ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਬਲਜਿੰਦਰ ਸਿੰਘ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬਾਈ ਕੋਲ ਹੈਗੇ 8-10 ਲਗਭਗ ਝੋਟੀਆਂ, ਪਰ ਨਿੱਕੇ ਨਿੱਕੇ ਭਾਈ ਹੋਣੇ ਅੱਜ ਵੀ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ।
ਕੈਮਰਾਮੈਨ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ।
ਵਧੀਆ, ਚੜ੍ਹਦੀ ਕਲਾ।
ਬਾਈ ਜੀ, ਵੇਖਿਆ ਮਾਲ ਫਿਰ?
ਮੈਂ ਨਾ ਮਾਲ ਤੇ ਤੁਹਾਨੂੰ ਦੱਸਿਆ ਵੀ ਇੱਥੇ ਨਹੀਂ ਖਲੋਣਾ। ਕਣਕ ਭਾਵੇਂ ਉਹ ਜਿੱਦਾਂ ਦੇ 2 ਰੁਪਏ ਵਾਲੀ ਥੋੜੀ ਜਿਹੀ ਲੱਗ ਜੇ ਕਿਸੇ ਬੋਰੇ 'ਚ, ਪਰ ਇਹ ਨਹੀਂ ਲੱਗਦੀ, ਇਹ ਚੱਲੂਗੀ ਤੇ ਇਦਾਂ ਹੀ ਕੰਮ।
ਚਲੋ ਚਲੋ, ਹੋਰ ਸੁਣਾਓ ਜੀ।
ਮਹਾਰਾਜ ਦੀ ਮਿਹਰ ਹੈ, ਬਹੁਤ ਕਿਰਪਾ। ਚਲੋ ਅੱਗੇ ਵੀ ਆਨੇ ਬਹੁਤ ਵਧੀਆ, ਹਰ ਇੱਕ ਦਾ ਸਾਧਨ ਬਣਿਆ ਹੈ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ।
ਤੇ ਏਡੀ ਛੇਤੀ ਮਾਲ ਵੇਚਣਾ, ਤੁਹਾਨੂੰ ਉਦੋਂ ਵੀ ਆਖਿਆ ਵਧੋ ਵਧੀਆ, ਆਪਾਂ ਝੂਠ ਨਹੀਂ ਮਾਰਨਾ, ਬੋਰੀ ਰੱਖੀ ਹੈ ਇੱਕ ਲਵੇਰੇ ਵਾਸਤੇ, ਕੋਈ ਲਵੇਰਾ ਹੈ ਨਹੀਂ।
ਹਾਂ, ਰੱਖੀ ਆ ਲਵੇਰੇ ਵਾਸਤੇ ਬਸ। ਬਿਲਕੁਲ ਬਿਲਕੁਲ।
ਫੇਰ ਵੀ 2000 ਸਾਈ ਪਾਈ, ਮੈਂ ਕਿਹਾ ਨਹੀਂ ਦੇਣੀ, ਕਿਉਂ ਘਰ ਚਾਹ ਪਾਣੀ ਦਾ ਵਿਚਾਰ।
ਹਾਂਜੀ, ਘਰ ਚਾਹੀਦਾ ਭਾਜੀ।
ਤੇ ਹੁਣ ਇਹ ਜਿਹੜੀਆਂ ਤਿੰਨ ਸੂਈਆਂ ਆਪਣੇ ਕੋਲ, ਇਹਨਾਂ ਚੋਂ ਇੱਕ ਫੇਰ ਰੱਖਣੀ ਰੱਖਣੀ ਘਰੇ ਵੀ ਚਾਹੀਦਾ।
ਹਾਂਜੀ, ਰੱਖਣੀ ਅੱਜ ਘਰੇ ਵੀ ਚਾਹੀਦਾ ਭਾਜੀ, ਫਿਰ ਆਇਆ ਗਿਆ ਰਹਿੰਦਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਤਿੰਨ ਸੂਈਆਂ, ਤਿੰਨ ਤੁਸੀਂ ਕਿਹਾ ਨੀਲੀਆਂ ਨੂਲੀਆਂ, ਐਰਕਾ ਪੂਰੀਆਂ ਹੀ ਨੀਲੀਆਂ, ਇੱਕ ਦੋ ਹੀ ਮੋਹਰਾ ਵਾ।
ਹਾਂ, ਬਸ ਸਾਰੇ ਨੀਲੇ ਰਹਿੰਦੇ।
ਹਾਂਜੀ, ਐਰਕਾ ਨੀਲੀਆਂ ਹੀ ਚੱਲਣ।
ਚਲੋ ਕਰੀ ਸ਼ੁਰੂ, ਆ ਜਾਓ ਫਿਰ।
ਤੇ ਕਰੀਏ।
ਇਹ ਵੀ ਨੀਲੀ ਜੀ, ਨੀਲੀ।
ਇਹ ਵੀ ਨੀਲੀ ਗੱਭਣ
ਆਓ ਇਹ ਵੇਖੋ, ਸਾਫ ਸੁਥਰੀ ਬਿਲਕੁਲ ਹਨਾ ਜੀ।
ਬਾਹਰ।
ਗੱਬਣ। ਲੋ ਜੀ, ਵੇਖੋ ਕਰਾਂ ਦੀ ਨੀਲੀਆਂ ਵਾਧੂ ਅੱਜ ਬਾਈ, ਮੁੜਨ ਦੀ ਲੋੜ ਨਹੀਂ।
ਹਾਂਜੀ,
ਵਹਾਓ ਸਿੰਗ ਸੁੰਗ, ਚੱਲਣ ਦੋ ਕਰਾਂ ਦੀ ਨਿਸ਼ਾਨੀਆਂ ਸਾਰੀਆਂ ਚੱਲਣ ਦੋ।
ਵੇਖੋ ਪੂਰੀਆਂ।
ਰੱਖੋ ਕੈਮਰਾਮੈਨ ਜੀ ਥੱਲੇ ਕੈਮਰਾ, ਵੇਖੋ। ਬਾਈ ਜੀ, ਕਿੰਨਾ ਕੁ ਦੁੱਧ ਘਰ ਚ ਤੁਹਾਡਾ ਸਾਰਾ ਜੀ?
ਦੁੱਧ ਪੈ ਪਿਛਲੇ ਸੂਇਆਂ ਦੇ 12 ਕੁ ਲੀਟਰ ਕੀਤਾ 11 ਤੋਂ 12।
12 ਕਿਲੋ, ਠੀਕ ਆ।
ਹਾਂ, ਐਰਕਾ ਵੱਧ ਕਰ ਸਕਦਾ।
ਵੱਧ ਕਰੋ ਹਨਾ ਜੀ, ਨਾਲੇ ਪੂਰੀ ਰਾਜੀ ਬਾਜੀ। ਆਓ ਘੁਮਾਓ ਬਾਜੀ, ਵਿਖਾਓ ਸਿੰਗ ਸੁੰਗ, ਅੱਗੇ ਵੀ ਦਿਖਾਓ।
ਪੂਰੀਆਂ ਨਿਸ਼ਾਨੀਆਂ ਵੇਖ ਲਓ। ਇੱਕ ਦਲਾ ਥਣ, ਇੰਨੀ ਪੋਲੀ ਆ ਤੇ ਥਣ
ਹਾਂ, ਬਸ ਠੀਕ ਹੈ ਜੀ, ਚੱਲਣ ਦੋ ਕਰਾ ਰੇਟ ਵੇਖ, ਸਿੰਗਲ ਹੱਡੀ ਨਾਲੇ, ਸਿੰਗਲ ਹੱਡੀ।
ਰੱਖ ਕੈਮਰਾ।
ਬਾਈ ਜੀ, ਪਰ ਰੇਟ ਆ ਉਹੀ ਉਹੀ।
ਰੇਟ ਉਹੀ, ਉਧਰ ਠਾਹ ਨੂੰ, ਇੱਧਰ ਠਾਹ ਨੂੰ।
ਹਾਂ, ਬਸ ਠੀਕ ਆ।
ਮੁੱਲ ਤੇ ਸੰਦੀਪ ਸਾਹਿਬ 80 85 ਕਰੀਏ, 75 ਤੇ ਪੂਰੇ 70 ਦੀ, 70 ਦੀ ਪਲੀ ਪਲਾਤੀ ਮੱਝ ਆ।
ਹਾਂਜੀ, ਲੋ ਬਸ 70 ਜਾਣ ਦੋ।
ਬਾਕੀ ਦੇਖੋ ਸਾਫ ਸੁਥਰੀ।
ਬਸ ਠੀਕ ਆ, 70,000 ਵੇਖੀ ਚਲੋ ਗਾਂ ਦੇ ਹੁਣ। ਰੇਟ ਵੇਖ ਲਓ, ਪਰ ਅੱਗੇ ਵੈਸੇ ਤੇਜ਼ ਹੋ ਗਿਆ, ਪਰ ਬਾਈ ਦਾ ਰੇਟ ਉਹੀ ਲੈਣਾ।
ਬਾਈ ਇਹ 48,000 ਵਾਲੀ ਵੀ ਹੈ ਆਪਣੇ ਕੋਲ ਨੀਲੀ।
ਲੋ ਵੇਖ ਲਓ, 48,000 ਦੀ ਨੀਲੀ ਵੀ ਹੈਗੀ ਆ, ਪਹਿਲੇ ਦੱਸਤਾ।
ਨੀਲੀ
ਇਹ ਵੀ ਕੱਪੜੀ, ਇਹ ਦੁੱਧ ਕਿੰਨਾ ਜੀ?
ਇਹ ਸੂਈ। ਦੁੱਧ ਇਹ ਕੋਈ 11 ਲੀਟਰ ਆ 11 ਕਿਲੋ, ਮਗਰ ਕੱਟੀ ਹੈ, ਪਿਓਰ ਮੋਹਰਾ ਮਲਵੈਣ।
11 ਕਿਲੋ, ਮਗਰ ਕੱਟੀ, 11 ਕਿਲੋ ਦੁੱਧ, ਮਲਵੈਨ ਝੋਟੀ। ਮੈਂ ਕਿਹਾ ਨਿੱਕਾ ਸਿੰਗ ਨਾਲੇ। ਤੋਰੋ ਬਾਈ ਜੀ, ਵਿਖਾਓ ਕਿਵੇਂ ਮੈਨੂੰ ਵੇਖੋ ਥਣ ਵੇਖਣ ਵਾਲੇ ਤੇ ਚੱਲ ਪੂਰਾ ਵਧੀਆ।
ਮੈਂ ਨਾ ਕਮਾਲ ਦੀ ਕੁੜੀ ਹੈ,
ਹਾਂ, ਬਸ ਠੀਕ ਆ ਜੀ, ਆਣ ਦੋ। ਥਣ ਬੜਾ ਬੜਾ ਵਧੀਆ ਲੱਗਦਾ ਜੀ।
ਮੈਂ ਨਾ ਕਮਾਲ ਦਾ ਚੱਡਾ ਵੀ ਕਮਾਲ ਦਾ, ਤੇ ਚੋਣ ਚਾਣ ਬਹੁਤ ਵਧੀਆ।
ਸਿੰਘ ਨਿੱਕਾ ਨਾਲੇ ਪਿਓਰ ਸਿੰਗਲ ਹੱਡੀ, ਇਹ ਵੀ ਸਿੰਗਲ ਸਿੰਗਲ।
ਇਹ ਕੈਮਰਾ
ਆ ਵਿਖਾਓ ਜੀ।
ਦੇ ਕਿਆ ਚੀਜ਼ ਹੈ ਅੱਗਿਓਂ।
ਬਸ ਠੀਕ।
ਚੀਜ਼ਾਂ ਬਿਲਕੁਲ ਸਸਤੇ ਭਾਰੀ ਚੀਜ਼ਾਂ। ਹਾਂਜੀ ਬਾਈ ਜੀ, ਫਿਰ
ਸੰਦੀਪ ਸਿੰਘ ਮੁੱਲ ਤੇ ਭਾਵੇਂ 90 ਕਰ ਦਈਏ, 85, ਇਹ 75,000 ਦੀ, 11 ਲੀਟਰ।
75,000 ਦੀ ਜਾਣ ਦੋ, 11 ਲੀਟਰ ਦੁੱਧ ਪੱਕਾ ਹੀ।
ਬਾਕੀ ਵਿਖਾ ਲਓ ਚੱਡੇ ਚੱਡਾ, ਧਾਰ ਧੂਰ ਦਾ ਕਿਸੇ ਚ ਫਰਕ ਨਹੀਂ, ਕਿਤੇ ਡੋਕਾ ਮਾਸਾ ਇੱਧਰ ਉੱਧਰ ਹੋਇਆ ਹੋਊ।
ਆ
ਇੱਕ ਧਾਰ ਦਾ ਵੀ ਫਰਕ ਨਹੀਂ।
ਆ ਵੇਖੋ, ਚੱਲਣ ਦੋ, ਬੂਰੀ ਆ ਗਈ ਹੁਣ।
ਪੂਰੀ।
ਦੁੱਧ ਬਾਈ ਜੀ
ਦੁੱਧ ਇਹਦੇ ਕੋਲ ਵੀ 8 ਲੀਟਰ।
8 ਕਿਲੋ।
ਹਾਂਜੀ।
ਲਓ ਜੀ ਵਿਖਾਓ। ਵੇਖਦੇ ਬਾਈ, ਫੋਨ ਤਾਂ ਬਹੁਤ ਆ ਜਾਣੇ ਹੁੰਦੇ।
ਬੜੇ ਬੜੇ ਕਮਾਲ, ਇਹਦੀਆਂ ਦੋ ਰਾਂ ਸਾਈਆਂ ਪੈ ਗਈਆਂ ਸਗੋਂ ਡਬਲ।
ਅੱਛਾ ਬਸ ਠੀਕ ਹੈ, ਮੈਂ ਘਰੇ ਵੀ ਰੱਖਣੀ ਸੀ ਬਾਈ ਜੀ ਇੱਕ ਅੱਧੇ ਦੀ।
ਹਾਂ, ਮੈਂ ਕਿਹਾ ਨਹੀਂ ਵੇਚਦੇ ਨਹੀਂ ਯਾਰ, ਜਿਹੜੀ ਵਿਕੀ
ਐ ਕੀ ਚੱਕ ਦੇਣੀ ਆ।
ਇੱਕ ਰੱਖਣੀ, ਭਾਵੇਂ ਇਹ ਅੜ ਜੇ ਤੇ ਭਾਵੇਂ ਦੂਜੀ ਅੜ।
ਆ ਵੇਖੋ, ਵੇਖੋ ਜਰਾ। ਚਲੋ ਜੀ, ਲੈ ਚਲੋ ਨੂੰ। ਸਿੰਘ ਸਿੰਘ ਬੜਾ ਸੋਹਣਾ ਤੇ ਸਮੈਲ ਰੰਗ ਦੀ ਪੂਰੀ। ਹਾਂਜੀ।
ਇਹਦਾ ਉਹੀ ਸੰਦੀਪ ਸਿੰਘ 63 63,000 ਦੀ ਦੇ।
63 ਹੀ। ਬਸ ਠੀਕ ਹੈ, 63,000 ਮਗਰਲਾ ਰੇਟ ਹੀ ਆ। ਚੱਲਣ ਤੋਂ ਕਰਾ ਨਾਲੇ ਵੇਖੋ ਨਜ਼ਾਰੇਦਾਰ ਪੂਰੀ ਨੀਲੀ ਆ ਗਈ ਫਿਰ ਵੀ।
ਇਹ ਝੋਟੀ ਦੂਜੇ ਸੂਏ ਨੀਲੀ।
ਦੂਜਾ ਸੂਆ ਜੀ, ਵੇਖੋ ਦੂਜਾ ਸੂਆ।
ਹਾਂਜੀ, ਵੇਖੋ ਸਫਾਈ ਕੁੜੀ ਆ, ਕਲਮਾਂ ਹੀ ਲੱਗੀਆਂ ਕਿਤੇ ਘੜ ਕੇ ਹੈ, ਬਹੁਤ ਜ਼ਿਆਦੀ ਸਫਾਈ ਹੈ ਝੋਟੀ।
ਕਲਮਾ ਵਾਕਈ ਕਲਮਾ ਲੱਗੀ। ਇਹ ਵੀ ਦੁੱਧ ਚੰਗਾ ਕਰੂ ਬਾਈ, ਹਨਾ ਜੀ?
ਇਹ ਪਹਿਲੇ ਸੂਏ 10 ਤੋਂ 11 ਲੀਟਰ ਕੱਢਿਆ ਦੁੱਧ, ਬਹੁਤ ਜ਼ਿਆਦਾ ਹੈ ਝੋਟੀ।
10 ਤੋਂ 11 ਲੀਟਰ। ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖੋ ਨੀਲੀ ਝੋਟੀ ਆ ਤੇ ਵੇਖੋ ਕਰਾਂ ਦੀ।
ਵੇਖੋ,
ਇਹ ਵੀ ਸਿੰਗਲ ਹੱਡੀ ਜੀ। ਦੇਖੋ ਕਰਾਂ ਯਾਰ, ਇੱਕ ਨੀਲੀ ਹਜੇ ਹੋਰ ਬੜੀ ਕੈਮ ਪਈ ਹੈ ਇਹਦਾ।
ਇਹ ਦਿਨ ਖੜਨੇ ਹਫਤਾ ਇਹਨੇ, ਹਫਤਾ 10 ਦਿਨ ਵੀ ਲੈ ਸਕਦੀ ਹੈ।
ਲੈ ਜਾਣਾ ਮਾਣਾ ਜੀ। ਆਣ ਦੋ ਜੀ, ਚੱਲਣ ਦੋ।
ਵਿਖਾ ਲਓ ਕੈਮਰਾਮੈਨ ਜੀ ਇੱਧਰ ਤੋਂ।
ਆ ਵਿਖਾਓ ਮੂੰਹ ਮਾ, ਇੱਧਰ ਆ ਵੀ ਦਿਖਾਓ। ਆ ਜੀ, ਤੋਰੋ ਜੀ।
ਵੇਖ ਸਿੰਘ, ਪਿਓਰ ਸਿੰਗੀ, ਕੋਈ ਛੇੜ ਛੂੜ ਨਹੀਂ।
ਨਿੱਕਾ ਸਿੰਗਲ ਹੱਡੀ ਨਾਲ ਇਹਦੇ ਹੋਰ ਪਈਆਂ, ਨਰੋਈ ਝੋਟੀ ਪਈ ਹੈ ਜਦਾ।
ਤਾਂ ਨੀਲੀਆਂ ਨੀਲੀਆਂ ਪੂਰੀਆਂ।
ਨੀਲੀਆਂ ਵਾਧੂ ਨੀਲੀਆਂ ਜੀ। ਬਾਜੀ ਹਨਾ
ਇਹਦਾ ਸੰਦੀਪ ਸਾਹਿਬ ਭਾਵੇਂ 85 ਕਰੀਏ, 75 ਤੇ 72,000 ਦੀ ਲਾਸਟ।
72,000 ਜਾਣ ਦੋ, 72,000 ਦੀ। ਆ ਵੇਖੋ ਜਰਾ,
ਪਰ ਝੋਟੀ ਵੇਖੋ
ਨਜ਼ਾਰੇਦਾਰ।
ਤੇ ਪਣ ਦੇ ਕਰੇ ਥਣ ਲੱਗਾ ਇਹਨੂੰ, ਓਹੋ ਸਲਾਈ ਲੱਗੀ ਕੁੜੀ ਆ ਵੇ ਹੈ, ਬਾਹਲਾ ਹੀ ਚੀਜ਼ ਆ ਕਿਤੇ।
ਆ ਵਿਖਾਓ, ਵਾਕਈ ਸਹੀ ਲੱਗੀ ਬਿਲਕੁਲ। ਵਧੀਆ ਲਾ ਝੋਟੀ, ਬਹੁਤ ਸੋਹਣੀ ਰਿਕਾਰਡ ਵਾਲੀ ਝੋਟੀ ਹੈ, ਨਾਲੇ ਪਿਓਰ ਨੀਲੀ ਝੋਟੀ ਆ।
ਆ ਵੇ
ਸਾਰੀਆਂ ਨਿਸ਼ਾਨੀਆਂ ਪੂਰੀ।
ਪੂਰੀਆਂ ਪੂਰੀ ਨੀਲੀ ਪਿਓਰ।
ਪਹਿਲਾ ਸੂਆ ਜੀ, ਪਹਿਲਾ ਸੂਆ, ਦੂਜਾ ਸੂਆ ਝੋਟੀ, ਇਹ ਵੀ ਟਾਈਮ ਲੈ ਜੂ ਹੈ ਨਾ ਜੀ।
ਇਹ ਦੂਜਾ।
ਇਹਦੀ ਨਿਸ਼ਾਨੀਆਂ ਸਾਰੀਆਂ।
ਹਾਂਜੀ, ਆਤ ਵੇਖੋ ਧੁੰਨ ਤੇ ਪੂਰੀ, ਥੱਲੇ ਦੀ ਪੂਰਾ ਨਿਸ਼ਾਨੀ ਸਫਾ।
ਮਾੜਾ ਮਾੜਾ ਦਿਖਾਓ ਜੀ ਫਿਰ ਕਰੀ। ਧੁੰਨ ਵੀ ਹੈਗਾ। ਮਾੜਾ ਮੂੰਹ ਦਿਖਾਓ, ਮੂੰਹ। ਆ ਆ ਵੇਖੋ, ਵੇਖੋ ਨੀਲੀਆਂ ਮੋਗੇ, ਨੀਲੀਆਂ ਵਾਧੂ ਆ, ਸਾਰੀਆਂ ਨੀਲੀਆਂ ਹੀ ਨਾਲੇ।
ਨੀਲੀਆਂ ਤਾਂ ਨੀਲੀਆਂ ਹੀ ਪੂਰੀਆਂ,
ਚੱਲਣ ਤੋਂ ਕਰਾ ਦੇ। ਇੱਧਰ ਦਿਖਾਓ, ਆਹ ਦਿਖਾਓ। ਹਾਂ, ਇਹਦਾ ਬੰਨਾ ਝੋਟੀ ਨੇ ਪੂਰਾ ਹੈ ਜਿਹਦਾ।
ਬਹੁਤ ਬਹੁਤ ਸਫਾਈ।
ਹਾਂਜੀ।
ਇਹਦਾ ਸੰਦੀਪ ਸਿੰਘ 65 70 62,000 ਦੀ।
62,000 ਦੀ ਜਾਣ ਦੋ। ਚੱਲਣ ਦੋ।
ਬਾਕੀ ਸਫਾਈ ਵੇਖੋ।
ਨਹੀਂ ਠੀਕ ਆ, 62,000 ਦੀ ਝੋਟੀ, ਸੋਹਣੀ ਝੋਟੀ ਨਾਲੇ। ਅਰੇ ਝੋਟੀ ਲੈ ਜਾਣਾ, ਕੋਈ ਹਫਤਾ ਲੈ ਜਾਣਾ ਜੀ ਘੱਟੋ ਘੱਟ।
ਵੱਧ ਹੀ ਲੈ ਜਾਣੇ ਆ, ਬਹੁਤ ਬਣਦੀ ਵਲੈਤਣ ਗਾਈਆਂ ਵਾਂਗੂ ਨਾ।
ਚੰਗੀ ਬਣੀ ਝੋਟੀ। ਬਾਕੀ ਗੱਲ ਸਹੀ ਹੈ ਜੀ।
ਹਾਂ, ਇਹ ਮਾੜਾ ਜਿਹਾ ਨਾ ਉਦਾਂ ਉਹ ਥਣ ਦੇ ਨਾਲ ਇੱਕ ਮਾੜਾ ਜਿਹਾ ਸਰੂ ਜਿਹਾ ਵਾ, ਉਦਾਂ ਕੋਈ ਗੱਲ ਨਹੀਂ, ਪਤਾ ਨਹੀਂ ਅਸੀਂ ਛੇੜਿਆ ਨਹੀਂ, ਪਤਾ ਨਹੀਂ ਸਿੰਮੇ ਕਿ ਨਾ ਸਿੰਮੇ।
ਔਰ ਆ ਬਿਲਕੁਲ ਦਿਖਾ ਦਿਓ। ਆ ਬਿਲਕੁਲ ਜੀ, ਬਿਲਕੁਲ।
ਹਾਂ, ਕਿਉਂ ਦੱਸ ਦੇਣਾ ਜ਼ਰੂਰੀ ਬਈ।
ਹਾਂਜੀ ਹਾਂ ਹਾਂ, ਆ ਦਿਖਾ, ਬਸ ਠੀਕ ਆ।
ਬਾਕੀ ਹੋਰ ਮਾਣ ਤਾਣ ਕਰਦਾ 61,000 ਦੀ।
ਲਓ 1000 ਰੁਪਏ ਹੋਰ ਛੱਡਦਾ।
2000।
ਇਹ ਵੀ ਗੱਭਣ, ਇਹ ਸੂਈ, ਇਹ ਉਹੀ ਆ?
ਇਹ ਸੂਈ। ਨਹੀਂ ਹੋਰ।
ਨਹੀਂ, ਉਹੀ ਉਹਨੇ ਰੇਟ ਵਾਲੀ 48,000 ਦੀ।
ਹਾਂ, 48 ਵਾਲੀ।
ਇਹ ਉਹੀ 48,000 ਵਾਲੀ ਵੇਖੋ ਕਰਾਂ ਦੀ।
ਇਹ ਵੀ ਨੀਲੀ।
ਨੀਲੀ। ਦੁੱਧ ਕਿੰਨਾ ਬਾਈ ਜੀ?
ਦੁੱਧ ਅਜੇ ਬੋਲਾ ਹੀ ਆ, ਕੱਲ ਦੀ ਸੂਈ ਆ ਉਹ।
ਬੋਲਾ ਜੀ। ਕੱਟੀ ਕੱਟੀ ਕੱਟਾ ਮਗਰ ਨੀਲੀ ਦਾ।
ਨੀਲੀ ਕੱਟਾ ਨੀਲੀ
ਵਿਖਾਓ ਵਿਖਾਓ ਥਾਨੇ ਮੈਂ ਤਾਂ ਵੀ ਵੇਖੋ ਕਰਾਂ ਦੀ। ਹਾਂਜੀ, 48 ਜਾਂ ਦੋ।
48। ਹਾਂ, ਬਾਕੀ ਸਫਾਈਆਂ ਵੇਖੋ, ਲੱਖ ਰੁਪਈਏ ਵਾਲੀ ਨੂੰ ਨਹੀਂ ਇਦਾਂ ਦੀਆਂ।
ਛੋੜੀ ਛੋੜੀ ਕਰਨੀ ਬਾਈ ਨੇ ਲੈ ਜਾਓ ਮੈਂ ਬਾਈ ਜੀ ਨਜ਼ਾਰੇਦਾਰ ਆ ਕੇ।
ਵੇਖੋ ਹੈਂ, ਕਿੰਨੀ ਸਫਾਈ ਹੈ। ਮੈਂ ਨਾ ਨਜ਼ਾਰੇ ਬਣੇ ਭਾਵੇਂ ਵੇਖ ਮਾਰਦੀ ਛਾਲਾਂ ਕਿ ਨਹੀਂ।
ਹਾਂ ਹਾਂ, ਛਾਲਾਂ ਮਾਰਦੀ ਪੂਰੀਆਂ। ਉਧਰ ਕਿੰਨੇ ਆ?
ਉਧਰ ਬਾਕੀ ਦੂਜੀ ਵੀਡੀਓ 'ਚ ਤਿੰਨ ਬਾਹਰ ਆ, ਦੋ ਪੰਜ ਆ ਡੰਗਰ ਅਜੇ ਐਡਵਾਂਸ।
ਅੱਛਾ ਠੀਕ ਆ। ਐਡਵਾਂਸ ਹੀ ਰੱਖੇ ਮਾਂ,
ਬਾਕੀ ਆਪਣੇ ਪ੍ਰੇਮੀ ਆਏ ਫੌਜੀ ਸਾਹਿਬ ਹੋਣੀ।
ਐਡਵਾਂਸ। ਆ ਜਾਓ ਆ ਜਾਓ ਬਾਈ ਜੀ, ਆ ਜਾਓ ਆ ਜਾਓ। ਫੌਜੀ ਬਾਈ ਬਹੁਤ ਹੋ ਗਿਆ।
ਅੱਜ ਫੌਜੀ ਅੱਜ ਇਕੱਠੇ ਹੋ ਗਏ ਪੂਰੇ। ਫੌਜੀ ਸਾਡੇ ਜ਼ਿਆਦੇ ਯਾਰ, ਕਿਉਂ ਇਮਾਨਦਾਰ ਥੋੜਾ ਜਿਹਾ ਰਹਿੰਦੇ ਆ।
ਹਾਂ ਫੌਜੀ, ਸਾਰੇ ਫੌਜੀਆਂ ਨੇ ਕਾਰੋਬਾਰ ਇਹ ਵੀਰ ਕੀਤਾ ਆਣ ਕੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ
ਹੋਰ ਠੀਕ ਠਾਕ ਜੀ? ਚਲੋ ਵੇ ਆਖਣ ਦੀ ਗੱਲ ਨਹੀਂ, ਵੀਰ ਬਲਜਿੰਦਰ ਕੋ ਨਾ ਮਤਲਬ 2015 ਸਾਲ ਚ ਆਇਆ ਮੈਂ ਪੈਨਸ਼ਨ, ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ 200-300 ਮੈਂ ਹੀ ਲੈ ਕੇ ਆਊਂਗਾ ਮੈਂ।
ਫੌਜੀ ਵਾਲੇ ਹੋ ਗਏ ਜੀ। ਹਾਂਜੀ, ਲੈ ਕੇ ਆਓ।
ਠੀਕ ਹੈ, ਇਹ ਨਹੀਂ ਗੱਲ, ਵਧੀਆ ਬੰਦੇ ਆ, ਚਲੋ ਪਿਆਰ ਦੀ ਗੱਲ ਆ।
ਹਾਂ ਬਿਲਕੁਲ, ਪਿਆਰ ਪਿਆਰ ਮੁਹੱਬਤ ਬਾਈ ਜੀ।
ਬਾਕੀ ਪ੍ਰੇਮ ਆ, ਆਪਾਂ ਉਹ ਨਹੀਂ ਵੀ ਡੰਗਰ ਦੇਣਾ, ਉਦਾਂ ਵੀ ਆਉਂਦੇ, ਉੱਥੇ ਵੀ ਜਾਂਦੇ, ਇਹ ਵੀ ਆਇਆ ਹੁਣ ਉਦਾਂ ਹੀ ਮਿਲਣ ਆਪਾਂ ਨੂੰ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ।
ਲੰਘਣ ਡਿਆ, ਮੈਂ ਕਿਹਾ ਆ ਜਾ, ਫੋਨ ਕੀਤਾ, ਮੈਂ ਕਿਹਾ ਆ ਜਾ ਫੌਜੀ ਸਾਹਿਬ, ਤੇ ਆ ਗਏ।
ਹਾਂਜੀ,
ਤੇ ਅਸੀਂ ਵੀ ਇਹਨਾਂ ਕੋਲ ਜਾਂਦੇ, ਕਦੀ ਜੋ ਚੰਗੀ ਲੱਗੀ ਤਾਂ ਆਪਾਂ ਵੀ ਲੈ ਆਂਦੀ, ਇਹ ਕਿਹੜਾ ਕੰਮ,
ਇਹ ਕਿਹੜੀ ਗੱਲ ਆ ਬਾਈ ਜੀ?
ਆਹ ਅਲਟੀ ਪਲਟੀ ਦਾ ਕੰਮ ਚੱਲਦਾ ਜਾਂਦਾ ਇਦਾਂ ਹੀ ਆ।
ਇਹ ਚੱਲਦਾ ਹੀ ਰਹਿੰਦਾ
ਇਹ
ਹਾਂ, ਇਹ
ਵਾ, ਇਦਾਂ ਨਹੀਂ ਹੁੰਦਾ ਵੀ।
ਵਪਾਰ ਹੈ, ਜਿੱਥੇ ਚੰਗਾ
ਹਾਂ,
ਐਂ ਚੱਲਦਾ ਜੀ ਕੰਮ ਇਹਦਾ।
ਜਿਹਦਾ ਮਨ ਨੂੰ ਦਾਣਾ ਵੱਜਦਾ ਲੈ ਲੋਗੇ।
ਇਹ ਤਾਂ ਸਹਿਮਤੀ ਹੈ, ਥੋੜਾ ਜਿਹਾ ਇਹਨਾਂ ਪ੍ਰੇਮ ਸਾਡਾ ਜ਼ਿਆਦਾ ਥੋੜਾ, ਪਤਾ ਨਹੀਂ ਦਿਲ ਕਿਸੇ ਨਾਲ ਜਿੱਦਾਂ ਮਿਲ ਜਾਂਦਾ, ਤੁਹਾਡਾ ਤੁਹਾਡੇ ਨਾਲ ਮਿਲ ਗਿਆ, ਚਾਹੇ ਕਿੱਦਾਂ
ਬਿਲਕੁਲ। ਹਾਂਜੀ ਹਾਂਜੀ, ਆ ਚਲੋ ਆਏ ਦਿਲ ਬਿਲਕੁਲ ਬਿਲਕੁਲ ਜੀ।
ਫੌਜੀਆਂ ਦਾ ਦਿਲ ਸਾਰਿਆਂ ਨਾਲ ਮਿਲਿਆ ਹੁੰਦਾ ਕਿ ਨਹੀਂ?
ਉਹ ਹਿਸਾਬ
ਹੋਇਆ ਤੇ ਹੋ ਜਾ।
ਸਾਹਿਬ ਠੀਕ ਹੈ,
ਹਾਂ, ਨਹੀਂ ਨਹੀਂ, ਇਹ ਤਾਂ ਹੈ। ਉਹ ਬਾਈ ਸਾਫ ਸੁਥਰੀ ਨੌਕਰੀ ਕੀਤੀ ਹੁੰਦੀ, ਫੌਜੀਆਂ ਦੇ ਦਿਲ ਮਿਲੇ ਹੀ ਹੁੰਦੇ ਹਨਾ।
ਹਾਂਜੀ, ਮਿਲੇ ਹੁੰਦੇ ਜੀ,
ਵਧੀਆ ਮਿਲਵਰਤਨ ਬਣਿਆ, ਸਾਨੂੰ ਖੁਸ਼ੀ ਮਿਲਦੀ ਹੈ, ਜਿੰਨੇ ਬੰਦਿਆਂ ਨੂੰ ਮਿਲਦੇ ਸਾਨੂੰ ਬਹੁਤ ਖੁਸ਼ੀ
ਵਧੀਆ ਗੱਲ।
ਖੁਸ਼ੀ ਮਿਲਦੀ ਹੈ।
ਮਿਲਦੀ ਹੈ ਨਾ।
ਇਦਾਂ ਹੀ ਹਾਂਜੀ।
ਸੰਦੀਪ ਸਿੰਘ ਖੁਸ਼ ਰਹਿਣਾ ਚਾਹੀਦਾ ਵਾ, ਪੈਸਿਆਂ ਦੇ ਕੀ, ਪੈਸੇ ਤੇ ਕਮਾ ਹੀ ਲੈਣੇ ਆ।
ਬਿਲਕੁਲ ਬਿਲਕੁਲ। ਨਾ ਜੀ, ਖੁਸ਼ ਰਹੋ, ਬਿਲਕੁਲ ਬਾਈ ਜੀ, ਬਿਲਕੁਲ।
ਨਹੀਂ ਪੈਨਸ਼ਨ ਆਉਣ ਡਈ ਆ ਤੇ ਕੰਮ ਚੱਲ ਸਕਦਾ, ਇਹੋ ਜਿਹੀ ਗੱਲ ਕੋਈ ਨਹੀਂ।
ਕੰਮ ਨਹੀਂ ਨਹੀਂ ਚੱਲਦਾ ਬਿਲਕੁਲ।
ਪਰ ਉਦਾਂ ਜਿਹੜਾ ਰੌਣਕ ਮੇਲੇ ਦੇ ਨਾਲ ਦੀ ਮੌਜਾਂ, ਉਦਾਂ ਕਦੇ ਸਾਡਾ ਮੇਲ ਹੋਣਾ ਸੀ ਇਹਦਾ ਹਨਾ।
ਰੌਣਕ ਨਾ ਨਾ, ਇੱਥੇ ਨਹੀਂ ਹੋਣਾ ਸੀ ਜੀ।
ਉਹ ਤੁਸੀਂ ਵੀਡੀਓ ਪਾਉਂਦੇ ਤੇ ਸਾਡਾ ਮੇਲ ਹੋ ਗਿਆ ਤੁਹਾਡੇ ਨਾਲ ਮੱਝਾਂ ਦਾ ਵਪਾਰ ਕਰਕੇ, ਤੇ ਜੇ ਨਾ ਕਰਦੇ ਤੇ ਫਿਰ ਮਤਲਬ ਵੀ
ਮੇਲ ਹੋ ਗਿਆ ਬਸ, ਬਾਤ ਜੀ ਬਾਤ।
ਬਾਕੀ ਪਿਛਲੀ ਵਾਰ ਆਪਾਂ ਵੀਡੀਓ ਨਹੀਂ ਨਾ ਪਾਉਂਦੇ, ਆਪਣੇ ਕੋਲ ਰੋਜ਼ 5-6 ਡੰਗਰ ਜਾਂਦੇ ਫੌਜੀ ਕੋਲ, ਪੁੱਛ ਲਓ ਭਾਵੇਂ ਹੈਂ।
ਹਾਂਜੀ ਹਾਂ ਹਾਂ,
ਆਹ ਨਹੀਂ ਕੋਈ ਗੱਲ ਨਹੀਂ।
ਕਮਾਲ ਦੀ ਗੱਲ, ਇੱਕ ਮਹੀਨੇ 'ਚ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨਾ ਹੀ ਹੋ ਗਿਆ ਵੀ ਕਿੰਨੇ ਡੰਗਰ ਲੈ ਗਿਆ।
ਬਾਜੀ ਉਹੀ ਗੱਲ ਆ ਫਿਰ, ਮੈਂ ਬੰਦੇ ਦਾ ਭਰਾ ਪੈਸਾ ਨਹੀਂ ਨਾ ਹੁੰਦਾ, ਪ੍ਰੇਮ ਹੀ ਹੁੰਦਾ ਨਾ।
ਹਾਂਜੀ ਪੈ ਬਾਕੀ ਇਹਨੇ ਧਾਰ ਵੀ ਨਹੀਂ ਵਿਚਾਰੇ ਨੇ ਮਾਰਨੀ ਇੱਥੇ, ਜੋ ਆਪਾਂ ਦੱਸਤਾ ਉਹ ਇਹਦੇ ਕਹਿਣਾ ਵੀ ਲੈ
ਹਾਂ
ਏਦਾਂ ਹੀ ਰਹਿਣਾ।
ਜਾਓ ਫੌਜੀ ਸਾਹਿਬ।
ਚਲੋ ਅੱਜ ਵੀ ਇਹ ਬੋਣੀ ਬੋਣੀ ਕਰ ਦੇਣੀ ਆ ਵੀਰ ਬਲਜਿੰਦਰ ਦੀ ਵੀਡੀਓ ਪਾਤੀ, ਬੋਣੀ ਕਰ ਦੇਣੀ ਆਪਾਂ।
ਇਹ ਵੀ ਦਲੇਰ ਬੰਦਾ ਕੋਈ ਬੋਣੀ ਕਰ ਦੇਣੀ
ਠੀਕ ਆ।
ਆਹੋ, ਦੋ ਤੇ ਪੱਕੀਆਂ ਨਾ।
ਹਾਂ।
ਅੱਛਾ
ਹਾਂਜੀ, ਕਲੀਅਰ
ਗੱਡੀ ਅੱਜ ਲੈ ਕੇ ਆਏ ਆ ਤਾਂ ਜਾਣਗੀਆਂ ਅੱਜ।
ਬਸ ਜਾਣ ਗਿਆ ਗੱਲਬਾਤ ਫਿਰ। ਚਲੋ ਚਲੋ ਆਈ ਗਿਆ।
ਬਾਕੀ ਵੀਰ ਜੀ ਆਪਾਂ ਉਹ ਨਹੀਂ ਸੋਚੀਦਾ ਕਿਤੇ ਫੌਜੀ ਸਾਹਿਬ ਨੂੰ ਇੱਕ ਅੱਧੀ ਚੋਂ ਇੱਧਰ ਉੱਧਰ ਹੋ ਵੀ ਜਾਂਦਾ, ਆਪਾਂ ਫਿਰ ਵੀ ਕਹਿੰਦੇ ਕੋਈ ਨਹੀਂ ਵੀਰ ਜਿੱਦਾਂ ਤੂੰ ਕਰਨੀ ਕਰ ਲੈ, ਪੁੱਛ ਲੈ ਭਾਵੇਂ ਖਲੋਤਾ ਕੋਲ।
ਹਾਂਜੀ
ਬੰਦਾ ਚਲੋ ਇਹ ਆ ਵੀ ਜਿਹੜਾ ਗਾਹਕ ਹੈ ਨਾ, ਉਹਦਾ ਥੋੜਾ ਨਾਲ ਜੁੜਿਆ ਰਹੇ ਨਾ, ਤੇ ਗੱਲ ਕੋਈ ਆਪਾਂ ਆਪਣੀ ਵੀਡੀਓ ਉੱਥੇ ਕਹਿ ਦਿੰਦੇ ਆ ਵੀ ਗੱਲ ਕੋਈ ਨਹੀਂ, ਥੋੜੀ ਇੱਕ ਬੰਦਾ ਬੰਦੇ ਦੀ ਹਾਮੀ ਭਰੀ ਚੱਲ ਚੱਲ ਜੇ ਨਾ, ਤੇ ਬੰਦਾ ਬਣਿਆ ਰਹਿੰਦਾ, ਕਹਿੰਦਾ ਠੀਕ ਹੈ ਯਾਰ ਮੇਰੀ ਇਹਨੇ ਸੁਣੀ ਆ।
ਜੁੜਿਆ ਰਹੇ। ਬਿਲਕੁਲ ਜੀ।
ਤੇ ਜੇ ਆਪਾਂ ਗੁੰਮ ਹੋ ਜਾਂਗੇ ਨਾ, ਫੇਰ ਫਾਇਦਾ ਕੋਈ ਨਹੀਂ।
ਸੁਣੀ ਆ ਜੀ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਸੁਣਨੀ ਜ਼ਰੂਰੀ ਹੈ ਨਾ ਜੀ।
ਹਾਂਜੀ, ਚਲੋ ਇਹ ਆ ਵੀ ਵੀਰ ਬਲਜਿੰਦਰ ਆਪਣੇ ਦਾ ਪੂਰਾ ਖੜਦਾ ਕਰੇ। ਪਹਿਲੀ ਗੱਲ ਤਾਂ ਆਪਾਂ ਡੰਗਰ ਵੇਖ ਘਾਟੇਦਾਰ ਵੇਚਦੇ ਨਹੀਂ ਕੋਈ ਕਹੀਏ, ਤੇ ਜੇ ਕਦੇ ਉਨੀ ਵੀ ਹੋਏ ਤੇ ਕੋਈ ਗੱਲ ਨਹੀਂ, ਅਗਲੀ ਮਈ ਫੇਰ ਮਾਨਤਾ ਨਾਲ ਲੈ ਲਈ ਦੀ ਆ।
ਹਾਂਜੀ ਹਾਂਜੀ ਹਾਂਜੀ। ਆਹ ਮਾਨ ਤਾਂ
ਹਾਂਜੀ, ਆ ਚੱਕਰ ਆ।
ਏਦਾਂ ਹੀ ਬਾਕੀ ਫਰੀ ਦਾ ਬਹੁਤ ਇਹ ਥੋੜਾ ਜਿਹਾ ਘੱਟ ਫਿਰਦੇ, ਮੈਨੂੰ ਤਾਂ ਪਤਾ ਸਾਡਾ ਸਾਰੀ ਦਿਹਾੜੀ ਚੱਲਣਾ।
ਚਲੋ ਚਲਾਓ ਕੰਮ। ਮੇਰੇ ਅੱਡੇ ਪੱਕੇ ਪੁੱਕੇ ਹੀ ਆ ਇਦਾਂ ਹੀ।
ਹਾਂ, ਤੁਸੀਂ ਸਾਰੇ ਫਿਰਨਾ ਨਾ ਜੀ।
ਅਸੀਂ ਫਿਰ ਪਿੰਡਾਂ ਜੀ ਦਲਾਲਾਂ ਰਾਹੀਂ ਅਤੇ 50 ਪਿੰਡ ਰੋਜ਼ ਦੇ
ਹੂੰ।
ਵਾਕਈ ਤਾਂ ਵੀ ਸੱਚੀ ਗੱਲ ਇਹ ਮੰਨਣੀ ਪੈਣੀ ਆ,
ਪੁੱਛ ਲਓ ਭਾਵੇਂ।
ਬਾਕੀ ਗੱਲ ਸਹੀ ਹੈ ਜੀ।
ਜਿੰਨਾ ਵੀਰ ਬਲਜਿੰਦਰ ਮੋਟਰਸਾਈਕਲ ਚਲਾਉਂਦਾ ਨਾ, ਸ਼ਾਇਦ ਹੀ ਕੋਈ ਚਲਾਉਂਦਾ।
ਬਾਈ ਜੀ ਦੀਆਂ ਮਈਆਂ ਇਕੱਠੀਆਂ ਕਰਨੀਆਂ ਬੜੀਆਂ
ਬੜੀਆਂ
ਭਾਜੀ ਹੁਣ
ਔਖੀਆਂ
ਔਖੀਆਂ ਜੀ।
ਆਹ ਰੇਟ ਜਿਹੜੇ ਪਾਤੇ ਆਪਾਂ, ਕੋਈ ਗਾਂਹ ਹੁਣ ਪਾ ਸਕਦਾ?
ਇੱਥੇ। ਕੋਈ ਵੇਖੋ ਨਾਲੇ ਇਕੱਲੇ ਆ, ਕੋਈ ਦੋ ਨਹੀਂ ਤਿੰਨ ਨਹੀਂ, ਇਕੱਲੇ ਬਹਾਦਰ ਵਾਲੇ ਕੰਮ ਹੈ ਜੀ।
ਨਹੀਂ, ਬੜੀ ਬਹਾਦਰੀ, ਬੜੀ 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 ਬਹਾਦਰੀ, ਬੜੀ ਬਹਾਦਰੀ।
ਹਾਂ, ਤੇ ਜਿਹੜੇ ਭਾ ਮਿਲਣਾ ਤੇ ਮੇਰੇ ਸਾਹ ਮੁਸ਼ਕਲ ਆ।
ਹਾਂਜੀ ਹਾਂਜੀ, ਬੜੀ ਮੁਸ਼ਕਲ ਮੁਸ਼ਕਲ ਹੈ।
ਆਪਾਂ ਸੰਦੀਪ ਸਿੰਘ ਉਹ ਵੀ ਕਾਹਲੀ ਵੀ ਨਹੀਂ ਕੀਤੀ, ਆਪਣਾ ਇੱਕ ਅੱਜ ਨਹੀਂ ਮਿਲਿਆ ਕੱਲ ਮਿਲ ਜੂ, ਕੋਈ ਆਰਾਮ ਨਾਲ ਥੋੜਾ ਹਰ ਇੱਕ ਨੂੰ ਬਚੇ।
ਹਾਂ ਜੀ, ਗੱਲ ਮਿਲ ਜੂ। ਕੰਮ ਹੀ ਇਹੀ ਕਰਨਾ ਜੀ, ਫਿਰ ਕਿਹੜੀ ਗੱਲ ਆ, ਕਾਹਲੀ ਗੱਲ ਕਰਨੀ ਆ।
ਹਾਂ ਕੰਮ ਹੀ ਇਹ ਕਰਨਾ, ਇਹ ਨਹੀਂ ਗੱਲ ਵੀ ਜਲਦੀਬਾਜੀ। ਚਲੋ ਬਾਕੀ 70082 42705, ਪਿੰਡ ਕੋਟਜਹਾਜ਼, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ, ਬੋਲੋ ਨੰਬਰ ਜੀ ਫਿਰ।
ਬਾਕੀ ਇੱਥੇ ਆ ਕੇ ਚਵਾਈ ਕਰੋ, ਇੱਥੇ ਪਾਸ ਕਰੋ, ਆਪਾਂ ਸਾਹਮਣੇ ਭਾਵੇਂ ਬੱਚੇ ਲਾ ਕੇ ਇੱਥੋਂ ਤਿੰਨ ਡੰਗ ਚੋ, ਘਰ ਦੀ ਕੋਈ ਗਰੰਟੀ ਨਹੀਂ, ਇੱਥੋਂ ਫੜਾਤੀ ਬਸ ਉਹਦੀ ਗਰੰਟੀ ਆ।
ਹਾਂ ਬਿਲਕੁਲ ਜੀ, ਹਾਂਜੀ ਬਿਲਕੁਲ ਜੀ, ਬਿਲਕੁਲ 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 ਭਾਜੀ ਬਿਲਕੁਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚਲੋ ਜੀ, ਸਤਿ ਸ਼੍ਰੀ ਅਕਾਲ।